ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਤੁਹਾਡਾ Gurtaj Singh Vlogs ਦੇ ਵਿੱਚ। ਅੱਜ ਦਾ ਵਲੌਗ ਹੈਗਾ ਆ ਕੋਠਾ ਸਾਹਿਬ ਦੇ ਮੇਲੇ ਦੇ ਉੱਪਰ। ਤੇ ਅੱਜ ਅਸੀਂ ਕੋਠਾ ਸਾਹਿਬ ਦੇ ਮੇਲੇ ਜਾ ਰਹੇ ਹਾਂ, ਜੋ ਕਿ ਵੱਲੇ ਸਥਿਤ ਹੈ। ਇੱਥੇ ਗੁਰੂ ਤੇਗ ਬਹਾਦਰ ਜੀ 17 ਦਿਨ ਠਹਿਰੇ ਅਤੇ ਇਸ ਨੂੰ ਵੱਲਾ ਗੁਰੂ ਗੱਲਾ ਦਾ ਨਾਮ ਦਿੱਤਾ। ਅਗਲੇ ਵਲੌਗ ਦੇ ਵਿੱਚ ਤੁਹਾਨੂੰ ਇਸ ਦਾ ਸਾਰਾ ਇਤਿਹਾਸ ਅਤੇ ਇਸ ਨਾਲ ਜੁੜੀਆਂ ਕਈ ਵਿਸ਼ੇਸ਼ਤਾਵਾਂ ਦੱਸਾਂਗੇ ਤੇ ਤੁਸੀਂ ਸਾਡੇ ਵਲੌਗ ਦੇ ਨਾਲ ਜੁੜੇ ਰਹੋ ਅਤੇ ਤੁਹਾਨੂੰ ਉੱਥੇ ਦਾ ਮੇਲਾ ਦਿਖਾਵਾਂਗੇ, ਨਾਲ ਉੱਥੇ ਦਰਸ਼ਨ ਕਰਵਾਵਾਂਗੇ। ਫਿਰ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਵੱਲਾ ਸਾਹਿਬ ਦੀ ਪਾਵਨ ਧਰਤੀ ਤੇ, ਜਿੱਥੇ ਗੁਰੂ ਸਾਹਿਬ 17 ਦਿਨ ਰਹੇ ਅਤੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਸ਼੍ਰੀ ਕੋਠਾ ਸਾਹਿਬ ਦੇ। ਤੇ ਤੁਸੀਂ ਇੱਦਾਂ ਹੀ ਸਾਡੇ ਨਾਲ ਜੁੜੇ ਰਹਿਣਾ। ਤੇ ਚਲੋ ਫਿਰ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼੍ਰੀ ਕੋਠਾ ਸਾਹਿਬ। ਹੁਣ ਅਸੀਂ ਕੋਠਾ ਸਾਹਿਬ ਪਹੁੰਚ ਚੁੱਕੇ ਹਾਂ।
ਬਾਬਾ ਜੀ ਕੋਲ ਗੱਡੀ ਨਹੀਂ ਮੁੜਨ ਦੀ।
ਹੁਣ ਅਸੀਂ ਐਂਟਰ ਕਰਨ ਲੱਗੇ ਹਾਂ ਮੇਲੇ ਦੇ ਵਿੱਚ। ਸਾਰੇ ਪਾਸੇ ਬਹੁਤ
ਚਲੋ ਅਸੀਂ ਆਉਂਦੇ ਹਾਂ।
Okay okay. ਆਹ ਭੂਤ ਜਿਹੇ ਬੜੇ ਲੱਗੇ ਹੋਏ ਇੱਥੇ। ਬਹੁਤ ਰੌਣਕ ਹੈਗੀ ਆ।
ਕੋਠਾ ਸਾਹਿਬ ਦੇ ਲਾਗੇ ਪਹੁੰਚ ਚੁੱਕੇ ਹਾਂ ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਭੀੜ ਲੱਗੀ, ਬਹੁਤ ਜ਼ਿਆਦਾ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਜੋੜੇ ਜਮ੍ਹਾਂ ਕਰਵਾਉਂਦੇ ਹੁਣ, ਜੋੜੇ ਜਮ੍ਹਾਂ ਕਰਵਾ। ਅੱਗੇ ਅੱਗੇ। ਹੁਣ ਅਸੀਂ ਪ੍ਰਸਾਦ ਕਰਾਉਣ ਚੱਲੇ ਹਾਂ ਤੇ ਆਪਣੀ ਪਰਚੀ ਕਟਾਉਣ ਲੱਗੇ ਹਾਂ। ਪਰਚੀ ਕਟਾ ਲਈ ਆ ਤੇ ਪ੍ਰਸਾਦ ਸਾਡਾ ਹੋ ਗਿਆ, ਹੁਣ ਚੱਲਦੇ ਹਾਂ ਅੰਦਰ। ਇਹ ਆ ਜੀ ਗੁਰਦੁਆਰਾ ਸ੍ਰੀ ਕੋਠਾ ਸਾਹਿਬ। ਜਦੋਂ ਮਾਘ ਦੇ ਮਹੀਨੇ ਚੱਲਦਿਆਂ ਗੁਰੂ ਸਾਹਿਬ ਨੂੰ ਗੁਰਿਆਈ ਮਿਲੀ ਅਤੇ ਗੁਰੂ ਸਾਹਿਬ ਸੰਗਤਾਂ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਆਏ, ਉਦੋਂ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਦੇ ਪੋਤਰੇ ਹਰੀ ਸਿੰਘ ਸੋਢੀ ਦਾ ਰਾਜ ਸੀ ਅਤੇ ਉਸ ਸਮੇਂ ਮਸੰਦ ਪ੍ਰਥਾ ਦੇ ਚੱਲਦਿਆਂ ਮਸੰਦਾਂ ਦੇ ਪੁਜਾਰੀਆਂ ਨੇ ਜਦੋਂ ਪਤਾ ਲੱਗਾ ਗੁਰੂ ਸਾਹਿਬ ਅੰਮ੍ਰਿਤਸਰ ਦੀ ਜੂਹ ਤੱਕ ਆ ਗਏ ਅਤੇ ਪੁਜਾਰੀ ਦਰਬਾਰ ਸਾਹਿਬ ਦੇ ਕਿਵਾੜ ਬੰਦ ਕਰਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਅਤੇ ਗੁਰੂ ਸਾਹਿਬ ਅੰਮ੍ਰਿਤਮਈ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਉੱਥੇ ਅਰਦਾਸ ਕੀਤੀ ਅਤੇ ਦੁੱਖ ਭੰਜਨੀ ਡਿਉਢੀ ਦੇ ਥੱਲੇ ਬੈਠ ਕੇ ਉਹਨਾਂ ਦਾ ਇੰਤਜ਼ਾਰ ਕਰਨ ਲੱਗੇ। ਜਦੋਂ ਕਾਫੀ ਚਿਰ ਕੋਈ ਨਾ ਆਇਆ ਤਾਂ ਉਹ ਵਾਪਸ ਬਾਬਾ ਬਕਾਲਾ ਸਾਹਿਬ ਪਰਤਣ ਲੱਗੇ। ਜਦੋਂ ਲਾਗੇ ਦੇ ਪਿੰਡਾਂ ਵਿੱਚੋਂ ਸੰਗਤਾਂ ਨੂੰ ਪਤਾ ਲੱਗਾ ਤਾਂ ਉਹ ਹਰਿਮੰਦਰ ਸਾਹਿਬ ਪਹੁੰਚ ਗਏ ਅਤੇ ਮਾਈ ਹਰੋ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੇ ਘਰ ਠਹਿਰਨ। ਉਹਨਾਂ ਦਾ ਘਰ ਪਿੰਡ ਵੱਲੇ ਵਿੱਚ ਸਥਿਤ ਸੀ ਅਤੇ ਗੁਰੂ ਸਾਹਿਬ ਇੱਥੇ 17 ਦਿਨ ਰਹੇ ਅਤੇ ਉਹਨਾਂ ਲਾਗੇ ਬੰਨੇ ਦੀਆਂ ਬੀਬੀਆਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ ਅਤੇ ਉਹਨਾਂ ਨੇ ਉਹਨਾਂ ਨੂੰ ਪ੍ਰਸੰਨ ਹੋ ਕੇ ਵਰ ਦਿੱਤਾ। ਮਾਈਆਂ ਰੱਬ ਜਾਈਆਂ, ਭਗਤੀ ਲਾਈਆਂ ਦਾ ਵਰ ਦਿੱਤਾ ਅਤੇ ਵੱਲੇ ਨੂੰ ਗੁਰੂ ਦਾ ਗੱਲਾ ਕਹਿ ਕੇ ਨਵਾਜਿਆ। ਤੇ ਇਹ ਭੂਆ ਦਾ ਮਾਈ ਹਰਿਆ ਦਾ ਕੋਠਾ ਕੋਠਾ ਸਾਹਿਬ ਦੇ ਵਿੱਚ ਤਬਦੀਲ ਹੋ ਗਿਆ ਅਤੇ ਉਦੋਂ ਤੋਂ ਸਾਰੀਆਂ ਸੰਗਤਾਂ ਇੱਥੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਆਉਂਦੀਆਂ ਹਨ ਤੇ ਫਰਵਰੀ ਦੇ ਪਹਿਲੇ ਐਤਵਾਰ ਤੋਂ ਲੈ ਕੇ ਲਾਸਟ ਐਤਵਾਰ ਤੱਕ ਇਸ ਦਾ ਮੇਲਾ ਚੱਲਦਾ ਹੈ।
ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਜੀਵਨ ਪੰਧ ਜਦੋਂ ਆਪਾਂ ਮੇਰੇ ਸਤਿਗੁਰੂ ਇਸ ਧਰਤੀ ਤੇ ਇੱਕ ਮਾਤਾ ਨੇ ਭਾਵਨਾ ਨਾਲ ਜਦੋਂ ਸਤਿਗੁਰੂ ਦੀ ਸੇਵਾ ਭਾਵਨਾ ਨਾਲ ਕੀਤੀ ਮਾਤਾ ਹਰੋ ਜੀ, ਤੇ ਉਹ ਸਦਾ ਵਾਸਤੇ ਇਤਿਹਾਸ ਦੇ ਪੰਨਿਆਂ ਵਿੱਚ ਨਾਮ ਉਕਰਿਆ ਗਿਆ ਤੇ ਉੱਥੇ ਉਸ ਮਾਂ ਦੀ ਸ਼ਰਧਾ ਨੂੰ ਵੀ ਨਮਸਕਾਰ ਅੱਜ ਆਪਾਂ ਕਰ ਰਹੇ ਹਾਂ।
ਤੇ
ਸਤਿਗੁਰੂ ਕਿਰਪਾ ਕਰਨ। ਅਮਿਤੋਜ ਕੈਨੇਡਾ ਨੌਕਰੀ ਵਾਸਤੇ ਚਰਨ ਛੋਹ ਧਰਤੀ ਧਰਤੀ ਹੈ। ਆ ਉਹਨਾਂ ਦੇ ਚੋਜਾਂ ਭਰੇ ਜੀਵਨ ਵਿੱਚੋਂ ਮੇਰਾ ਮਨ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਇਸ ਰਸਤੇ ਥਾਣੀ ਵੀ ਲੰਘੇ, ਜਿੱਥੇ ਕਦਮ ਧਰਿਆ ਉਹ ਧਰਤੀ ਸਦਾ ਪੂਜਣ ਵਾਸਤੇ ਸਿੱਖ ਸੰਗਤਾਂ ਤਤਪਰ ਨੇ। ਹਰਪ੍ਰੀਤ।
ਬੇਟੀ ਦਾ ਨਾ ਉਹ ਦੂਜੇ ਵੱਡੇ ਦਾ ਲਵਾਂਗੇ ਉਮੀਦਾਂ ਸਮੇਤ ਹੀ। ਹਾਂ, ਮਜ਼ਾ ਆਉਂਦਾ ਉੱਥੇ। ਦੋਵਾਂ ਹੀ ਬਹਿ ਜਾਂਗੇ।
ਹੁਣ ਲੰਗਰ ਛਕਣ ਲੱਗੇ ਆ, ਲੰਗਰ ਹਾਲ 'ਚ ਬਹਿ ਗਏ। ਇੱਥੇ ਪ੍ਰਸ਼ਾਦਾ ਤਿਆਰ ਹੁੰਦਾ ਹੈ ਤੇ ਇੱਥੇ ਸਾਰੇ ਸੇਵਾਦਾਰ ਲੱਗੇ ਹੋਏ ਨੇ। ਇੱਥੇ ਮਸ਼ੀਨਾਂ ਲੱਗੀਆਂ ਹੋਈਆਂ ਹੈ, ਮਸ਼ੀਨਾਂ ਰਾਹੀਂ ਆਟਾ ਗੁੱਝਦਾ ਹੈ ਤੇ ਉੱਥੇ ਮਸ਼ੀਨਾਂ ਰਾਹੀਂ ਫੁਲਕਾ ਤਿਆਰ ਹੁੰਦਾ ਹੈ ਰੋਜ਼ ਰੋਜ਼। ਇੱਥੇ ਮਸ਼ੀਨਾਂ ਰਾਹੀਂ ਪੇੜੇ ਕੀਤੇ ਜਾਂਦੇ ਆ ਤੇ ਲੋਹ ਦੇ ਉੱਤੇ ਪ੍ਰਸ਼ਾਦੇ ਬਣ ਰਹੇ ਨੇ। ਬੀਬੀਆਂ ਬਹੁਤ ਹੀ ਸ਼ਰਧਾ ਦੇ ਨਾਲ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ। ਹੁਣ ਅਸੀਂ ਜੋੜੇ ਲੈਣ ਲੱਗੇ ਆ ਜੋੜੇ ਘਰ ਤੋਂ। ਦੇਤਾ ਟੋਕਨ। ਆ ਸਾਡੇ ਜੋੜੇ ਆ ਗਏ ਆ।
ਇਹ ਆਪਣੇ ਜੋੜੇ। ਆ ਹੁਣ ਗੋਲ ਵਾਲਾ ਝੂਟਾ ਲੈਣ ਲੱਗੇ ਆ ਤੇ ਦੋ ਟਿਕਟਾਂ ਲਈਆਂ ਸੀ। ਇੱਕ ਆ ਮੇਰਾ ਵੱਡਾ ਭਰਾ ਤੇ ਹੁਣ ਅਸੀਂ ਲੈਨੇ ਝੂਟਾ, ਦੋ ਟਿਕਟਾਂ ਕਰਾਈਆਂ ਇਹਦੀਆਂ। ਤੇ ਬਾਕੀ ਤੁਹਾਨੂੰ ਉੱਤੇ ਜਾ ਕੇ ਮਿਲਦੇ ਆ। ਹੁਣ ਪੂਰਾ ਬੈਲੈਂਸ ਜਿਹਾ ਆਇਆ।
ਆਏ ਨੰਨੂ ਨੀ।
ਗੁੱਡੀਆਂ ਬੜੀਆਂ ਗਾ ਟੁੱਟਣ ਦੀਆਂ ਯਾਰ ਕੀ। ਹੈਂ?
ਗੁੱਡੀਆਂ ਫੇਰ ਅਸੀਂ ਨਹੀਂ ਨਾ ਉਡਾਈਆਂ ਮਿੱਤਰਾ।
ਆ ਕੀ ਰੋਕ ਵੀ ਲੱਗੇ?
ਹੈਂ?
ਆ ਰੋਕ ਵੀ ਲੱਗੇ।
ਓਏ ਘੇਰੋ ਇਹਨਾਂ ਦੀ ਭੈਣ।
ਆਏ ਰੁਕ ਗਿਆ ਈ।
ਆ ਵੇਖੋ।
ਹੁਣ ਬਣਾਓ ਛੋਟਾ, ਹੁਣ ਬੜਾ ਵਧੀਆ ਬਣਨਾ ਜੋ ਉਹ ਆਉਣਾ ਤੋਂ ਉੱਤੇ।
ਓ ਚੱਲੇ ਮੀਤੂ।
ਇਹ ਮੇਲੇ ਪੂਰੀਆਂ ਰੌਣਕਾਂ ਲੱਗੀਆਂ ਯਾਰ, ਹੈਂ।
ਤੇ ਜੰਮੀਆਂ ਹਾਂ ਭਰਾ।
ਉਹ ਭਰਾਵਾ ਘੁਮਾ ਦੇ ਇਹਨੂੰ। ਮੇਲਾ ਚੈੱਕ ਕਰੋ, ਪੂਰਾ ਭਰਿਆ ਪਿਆ ਇੱਧਰ। ਲਾਗੇ ਬੰਨੇ ਪੂਰੀ ਰੌਣਕ ਲੱਗੀ ਏ। ਮੇਲਾ ਪੂਰਾ ਭਰਿਆ, ਲਾਗੇ ਬੰਨੇ ਝੂਟੇ ਚੱਲਣ ਦੇ ਆ। ਤੇ ਆ ਅਸੀਂ ਪੂਰੀ ਇੰਜੋਇਮੈਂਟ ਕਰਨੀ ਆਗੇ। ਤੇ ਓਏ।
ਉਹ ਸੀੜੀ ਤੇ ਉਹਨਾਂ ਕੋਲ ਰਹਿ ਗਈ।
ਕਿਹੜੀ?
ਵਜਾਉਣ ਵਾਲੀ।
ਕੁਝ ਨਹੀਂ ਆ, ਸੀੜੀ ਹੁਣ ਘੁੰਮਣ ਦੋ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਓਏ ਹਾਏ, ਮੰਮੀ ਤਾਰ ਦੇ। ਆਉਂਦਾ ਨਾ ਆਨੰਦ।
ਥੱਲੇ ਜਾਣ ਦੇ ਹੁਣ ਹੁੰਦਾ ਕੁਝ।
ਆਏ।
ਆ ਘੁੰਮਦੀ ਆ, ਹੋਰ ਕੋਈ ਫੜੋ।
ਅੱਛਾ।
ਹੁਣ ਆਉਂਦਿਆ ਨਾ।
ਓਏ।
ਲੋ ਪੀਣ ਲੱਗੇ ਹੁਣ ਸਾਰੇ ਜਾਣੇ ਆ। Bye bye. ਤੇ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਜੇ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਸ਼ੇਅਰ ਕਰ ਦੇਣਾ ਤੇ ਇਦਾਂ ਦੇ ਹੋਰ ਨੌਲੇਜੇਬਲ ਅਤੇ ਫਨੀ ਵਲੌਗ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਜ਼ਰੂਰ ਦਬਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।